মনী কি এবার এমন লাফেরা কোন হবে সবিয়া আজ মানে নাও মারার ধান যা হবে তাই কোন কে করে ਆਲਰੇਡੀ ਫੜੇ ਗਿਆ ਜੀ ਗਰੂ ਫੜਿਆ ਗਿਆ ਇਹ ਨਹੀਂ ਸਾਡੇ ਮਿਤੀ 21 8 2024 ਨੂੰ ਮਛਵਾੜੇ ਸ਼ਹਿਰ ਦੇ ਵਿੱਚ ਹੋਈ ਸੀ ਚੋਰੀ ਦੇ ਵਿੱਚ ਮਨਮੋਹਨ ਸ਼ਰਮਾ ਜੀ ਦਾ ਜਿਹੜਾ ਘਰ ਸੀ ਜਿਹੜੇ ਨਹੀਂ ਤੋੜਿਆ ਸੀ ਚੋਰੀ ਦੇ ਵਿੱਚ ਕਰਵਾਲ ਵੱਧ ਤੇ ਜਿਹੜੇ 4 ਲਾਈਵ ਜਿੰਦਾ ਕਾਰਤੂਸ ਨਾਲ ਚੋਰੀ ਕਰਕੇ ਲੈ ਗਏ ਸੀ ਤੋਂ ਬਣਾ ਕਰਦਾ ਹੋਰ ਵੀ ਇੱਕ ਦਾ ਗਨੇ ਦੀ ਜਿਹੜੀ ਕੋਈ ਲੈ ਉਸ ਕੇਸ ਦੀ ਐਵੇਂ ਤੁਹਾਨੂੰ ਦੇਖਦੇ ਹੋਏ ਵੀ ਵੈਪਨ ਜਿਹੜਾ ਚੋਰੀ ਹੋਇਆ ਸਾਡੇ ਮਾਨਯੋਗ ਐਸਐਸਪੀ ਸਾਹਿਬ ਤੇ ਸਾਡੇ ਸੀਨੀਅਰ ਆਫਸਰਾਂ ਵੱਲੋਂ ਜਿਹੜੀਆਂ ਤਿੰਨ ਟੀਮਾਂ ਗਠਿਤ ਕੀਤੀਆਂ ਗਈਆਂ ਸੀ ਜਿਹਦੀ ਸੈਂਸਿਟਿਵਿਕ ਤਰੀਕੇ ਨਾਲ ਟੈਕਨੀਕਲ ਤਰੀਕੇ ਨਾਲ ਹੋਮਨ ਇੰਟੈਲੀਜੈਂਸ ਦੀ ਰਹੀ ਕੜੀ ਨਾਲ ਕੜੀ ਜੋੜਦੇ ਉਦੋਂ ਦੇ ਐਸਐਸਪੀ ਐਸ ਨੂੰ ਪਲੇਸ ਕਰਨ ਲਈ ਬਾਬਾ ਰੋਏ ਸੀ ਇਸ ਸਾਨੂੰ ਉਦੋਂ ਸਾਡੀ ਪੁਲਿਸ ਪਾਰਟੀ ਨੂੰ ਸਫਲਤਾ ਮਿਲੀ ਹੈ ਕੱਲ ਜਦੋਂ ਸਾਡੇ ਐਸਐਚਓ ਸਾਹਿਬ ਦੇਣ ਦੀ ਟੀਨ ਨਾਲ ਨਕਲ ਆਇਆ ਸੀ ਉੱਥੇ ਜਿਹੜੇ ਤਿੰਨ ਬੰਦੇ ਆ ਨਿਰਮਲ ਏਲੀਅਸ ਗੋਪੀ ਇੰਦਰਾ ਕਲੋਨੀ ਮਛਬੋੜੇ ਦਾ ਤੇ ਰੈਨੂ ਮਹੰਤ ਹੈ ਇਹਦੇ ਬਾਰੇ ਵਿੱਚ ਸੁਣਾ ਜਾਣਾ ਰੈਨੂ ਮਹੰਤ 5-6 ਮਹੀਨੇ ਪਹਿਲਾਂ ਵੀ ਜਿਹੜੀ ਐਸਐਮਓ ਸਾਹਿਬ ਸਮਰਾਲੇ ਦੇ ਅਟੈਕ ਹੋਇਆ ਸੀ ਲੁੱਟ ਦੀ ਨੀਅਤ ਨਾਲ ਉਹਦੇ ਵਿੱਚ ਵੀ ਇਹ ਅਰੈਸਟ ਕੀਤੀ ਸੀ ਇਹ ਜਵਾਨ ਤੇ ਸੀ ਉਹ ਜੀ ਇਹ ਹੁਣ ਜਵਾਨ ਤੇ ਸੀ ਇਸ ਤੋਂ ਬਿਨਾਂ ਇੱਕ ਜਗਦੀਪ ਸਨੋ ਬਲਵਿੰਦਰ ਸਿੰਘ ਇਹ ਵੀ ਹਦਰਾ ਗਮੋਲੀ ਦਾ ਰਹਿਣ ਵਾਲਾ ਸੀ ਇਹਨਾਂ ਬੰਦਿਆਂ ਨੇ ਇਹਦੇ ਘਰੇ ਚੋਰੀ ਕੀਤੀ ਸੀ ਤੇ ਇਹ ਰਵਾਲਵਰ ਚੋਰੀ ਕਰਨ ਤੋਂ ਬਾਅਦ ਇਹਨਾਂ ਨੇ ਰਾਮਪੁਰ ਜਿਹੜਾ ਪਿੰਡ ਪੈਂਦਾ ਚਮਕੌਰ ਸਾਹਿਬ ਥਾਣੇ ਦੇ ਵਿੱਚ ਉੱਥੇ ਜਿਹੜਾ ਰੈਨੂ ਮਹੰਤ ਹੈ ਵਧਾਈ ਦੇ ਬਾਨੇ ਨਾਲ ਉਸ ਘਰਤ ਗਿਆ ਸੀ ਕੁਝ ਦਿਨ ਪਹਿਲਾਂ ਉਹ ਕਰ ਆਇਡੈਂਟੀਫਾਈ ਕਰਨ ਤੋਂ ਬਾਅਦ ਦੋ ਦੂਜੇ ਸਾਥੀਆਂ ਨੂੰ ਲੈ ਕੇ ਬਿਦ ਰਵਾਲਵਰ ਉੱਥੇ ਲੇਡੀ ਜਿਹੜੀ ਹੈ ਵਾਲੀਆਂ ਦੀ ਸਲੇਟਿੰਗ ਕੀਤੀ ਨਾ ਤੇ ਰਵਾਲਵਰ ਵੀ ਤਾਂਿਆ ਨਾਲ ਉੱਪਰ ਜਦੋਂ ਇਹਦੇ ਮੁੰਰੇ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਤੇ ਬੜੀ ਅਹਿਮ ਕੜੀ ਨਾਲ ਕੜੀ ਜੋੜਦੇ ਅਸੀਂ ਨਾ ਤਿੰਨਾਂ ਬੰਦਿਆਂ ਨੂੰ ਅਰੈਸਟ ਕੀਤਾ ਇਹਨਾਂ ਕੋਲ ਜਿਹੜਾ ਸਾਡਾ ਚੂਰੀਆਰ ਵਲਵਰ ਸੀ ਉਹ ਬਰਾਮਦ ਕੀਤਾ ਇਸ ਤੋਂ ਮੈਨਾ ਜਿਹੜੀ ਬਹਿਰਾਮਪੁਰ ਦੀ ਲੁੱਟ ਦੀ ਵਾਰਦਾਤ ਸੀ ਉਹ ਵੀ ਟ੍ਰੇਸ ਹੋਈ ਹੈ ਇਸ ਤੋਂ ਇਹਨਾਂ ਦੇ ਨਾਲ ਜਿਹੜੇ ਹੋਰ ਇੱਕ ਹੋਰ ਸਾਥੀ ਚਰਨਜੀਤ ਬਲਵਿੰਦਰ ਸਿੰਘ ਜਿਹੜਾ ਉਸ ਬਹਿਰਾਮਪੁਰ ਦੀ ਖੋਦੇ ਵਿੱਚ ਵੀ ਨਾਲ ਸੀ ਉਸ ਦੇ ਨਾਲ ਇੱਕ ਸੁਖਵਿੰਦਰ ਗੌਰ ਆ ਵਾਈ ਫੌਪ ਆਂ ਪ੍ਰਾਣਾ ਇਥੇ ਸਮਗਲਰ ਆ ਟਿੱਡਾ ਕਰਕੇ ਉਦੀ ਘਰ ਵਾਲੀ ਇਹਨਾਂ ਨੂੰ 8 ਗ੍ਰਾਮ ਜਿਹੜੀ ਆ ਹੈਰੋਂ ਦੇ ਨਾਲ ਅਹੀ ਰੈਸਟ ਕੀਤਾ ਇਹਨਾਂ ਨੂੰ ਝਾੜ ਸਾਹਿਬ ਗੁਰਦੁਆਰੇ ਸਾਹਿਬ ਦੇ ਲੱਗਿਆਂ ਦੀ ਸਾਡੇ ਜਿਹੜੇ 2 ਕੇਸੇ ਟਰੇਸ ਹੋਇਆ ਉਹਨਾਂ ਇਨਵੈਸਟੀਗੇਸ਼ਨ ਸਾਡੀ ਗੋਇੰਗ ਹੋਣ ਹੈ ਇਹਨਾਂ ਦਾ ਰਿਮਾਰਡ ਲਗਾ ਹੋਰ ਵੀ ਦੇਖਾਂਗੇ ਇਹਨਾਂ ਨੇ ਕਿੰਨੀਆਂ ਵਾਰਦਾਤਾਂ ਨੂੰ ਅੰਜਾਮ ਦਿੱਤਾ ਇਸ ਤੋਂ ਬਨਾਮ ਵੀ ਦੱਸਣਾ ਚਾਹਣਾ ਜਿਹੜਾ ਨਿਰਮਲ ਗੋਪੀ ਆ ਇਹਦੇ ਆਲਰੈਡੀ 3 ਪਰਚੇ ਦਰਜ ਨੇ ਰੈਨੂ ਮਹੰਤ ਦੇ ਆਲਰੈਡੀ 3 ਪਰਚੇ ਦਰਜ ਆ ਜਿਹੜਾ ਜਗਦੀਪ ਆ ਉਹਦੇ 2 ਪਰਚੇ ਦਰਜ ਨੇ ਇਹ ਰਹੀ ਮਹਾਂਤਾ ਇਹ ਗਰੋਧਾ ਸਰਗਨਾ ਇਹ ਸੀ ਮੇਰੀ ਜਿਹੜਾ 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 ਬਣਾਇਆ ਦਾ ਚੋਹਰਾ ਬਣੋ ਔਰ ਇਹਨੂੰ ਮਹਾਂਤ ਜਿਹੜਾ ਗਰੋਧਾ ਸਰਗਨਾ ਵੀ ਸੀ ਇਹ ਆਇਡੈਂਟੀਫਿਕੇਸ਼ਨ ਵੀ ਜਿਹੜੇ ਜਿੱਥੇ ਲੁੱਟ ਕਰਨੀ ਜਾਂਦੀ ਸੀ ਜਗ੍ਹਾ ਦੀ ਪਛਾਣ ਵੀ ਇਹੀ ਕਰਦਾ ਸੀ ਇਹ ਭੇਸ ਬਦਲ ਕੇ ਬਾਅਦ ਚ ਜਾਂਦਾ ਸੀ ਪਹਿਲਾਂ ਨਾਤਰਿਕ ਭੇਸ ਬਾਅਦ ਚ ਫਿਰ ਦੂਜੀ ਭੇਸ ਕੰਦੇ ਜਿਹੜੀ ਬੈਲ ਹੋਈ ਹੈ ਕੋਈ ਹਾਂਜੀ ਹਾਂਜੀ ਪਹਿਲਾਂ ਮਹਾਂਤਾ ਦੇ ਭੇਸ ਜਾਂਦਾ ਸੀ ਉਸ ਤੋਂ ਬਾਅਦ ਫਿਰ ਜਿਹੜੇ ਆਮ ਬੰਦੇ ਵਾਲੇ ਕਪੜੇ ਪਾ ਕੇ ਫਿਰ ਇਹ ਲੁੱਟ ਦੀ ਵਾਰਦਾਤ ਨੂੰ ਜਾਂ ਮੂਹ ਚ ਕਿ ਤੁਹਾਨੂੰ ਯਾਦ ਹੋ ਮੈਂ ਕੋਈ ਹੋਰ ਵਾਰਤਾ ਮੈਂ ਕੀਤੀਆਂ ਕੋਈ ਐਂ ਸਮਝਣ ਜਿਹਨਾਂ ਸਾਡੀਆਂ ਮੈਂ ਤੁਹਾਨੂੰ ਦੱਸਿਆ ਵੀ ਜਿਹੜੀ ਇਹ ਸਾਡੀ ਬਾਰਾਮਪਰਾ ਦੀ ਟਰੇਸ ਹੋਈ ਹੈ ਇਹਦਾ ਰਮਾਂਡ ਲੈ ਕੇ ਜਿਹੜੀ ਇਨਵੈਸਟੀਗੇਸ਼ਨ ਹੋਣ ਹੋਰ ਵੀ ਐਮ ਸਰਾਗ ਲੱਗਣ ਦੀ ਸੰਭਾਵਨਾ ਹੈ ਇਹ ਤਿੰਨ ਬੰਦੇ ਗਰੋਸ ਸੀ ਕਿ ਹੋਰ ਵੀ ਕੋਈ ਬੰਦੇ ਸ਼ਾਮਲ ਹੋ ਗਏ ਨਹੀਂ ਨਹੀਂ ਇਹ ਤਿੰਨ ਬੰਦੇ ਸੀ ਜਿਹੜੇ ਜਿਨ੍ਹਾਂ ਨੇ ਲੋਟ ਦੀ ਵਾਰ ਦੋ ਤੁਮ ਜਾਮ ਦਿੱਤਾ ਪਰਵਲਵਰ ਦੇ ਨਾਲ ਗਨੇ ਬਾਰੇ ਕਿੱਥੇ ਵੇਚਦੇ ਸੀ ਕਿ ਕੁੱਤੇ ਸੋਏ ਸਰ ਇਹ ਤਾਂ ਜੀ ਗਨੇ ਸਾਡੀ ਜਿਹੜੀ ਪ੍ਰੀਲੀਮਰੀ ਇਨਵੈਸਟੀਗੇਸ਼ਨ ਤੋਂ ਜਿਹੜਾ ਆ ਆਪਣੇ ਮਸ਼ੂਹਰੇ ਸ਼ਹਿਰ ਦੇ ਇੱਕ ਜੁਲਰ ਹੈ ਜਿਹੜਾ ਇਹਨਾਂ ਤੋਂ ਡੇ ਲੁੱਟ ਖੋਹੀ ਤੇ ਗੈਣਾ ਜਿਹੜਾ ਜਿੰਨਾ ਲੈ ਸੀ ਉਸ ਨੂੰ ਵੀ ਅਰੈਸਟ ਕਰਕੇ ਸਲਾਖਾਂ ਪਿੱਛੇ ਕਰਾਂਗੇ ਤੇ ਰਿਕਵਰੀ ਵੀ ਪੂਰੀ ਕਰਾਂਗੇ ਇਹ ਜਿਹੜੇ ਸਰ ਇਹਨਾਂ ਦੇ ਪਰਚੇ ਪਹਿਲਾਂ ਲੁੱਟ ਖੋਦੇ ਆ ਕਿ ਐਨਡੀਪੀ ਐਕਸ ਦੇ ਕਾਦੇ ਪਰਚੇ ਇਹਨਾਂ ਦੇ ਪਹਿਲਾਂ ਦੇ ਪਰਚੇ ਇਹਨਾਂ ਦੇ ਇਹਨਾਂ ਦੇ ਜਿਆਦਾ ਪਰਚੇ ਲੁੱਟ ਖੋਦੇ ਆ ਤੇ ਐਨਡੀਪੀ ਐਸ ਲਈ